steflondon ਜੋ ਰੀਸੈਂਟਲੀ ਪੰਜਾਬ ਆਏ ਸੀ, ਉਹਨਾਂ ਨੇ ਪੰਜਾਬ ਆ ਕੇ ਮੂਸੇਵਾਲੇ ਦਾ ਜਨਮ ਦਿਨ ਉਹਨਾਂ ਦੇ ਮਾਪਿਆਂ ਦੇ ਨਾਲ ਮਨਾਇਆ। ਮੂਸਾ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ, ਲੇਕਿਨ ਇਸ ਦੌਰਾਨ steflondon ਦੀ ਮੁਲਾਕਾਤ anmolkwatra ਦੇ ਨਾਲ ਹੋਈ, ਜੋ ਕਿ ਇੱਕ NGO ਚਲਾ ਰਿਹਾ ਹੈ ਏਕ ਜ਼ਰੀਆ, ਤੇ ਇਸ NGO ਦੇ ਰਾਹੀਂ ਉਹ ਲੱਖਾਂ ਉਹਨਾਂ ਲੋਕਾਂ ਦੀ ਮਦਦ ਕਰਦੇ ਹੈ ਜਿਨ੍ਹਾਂ ਦੀ ਉਹ ਹੈਲਪ ਕਰ ਸਕਣ। steflondon ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੇ ਵੀ ਗਰੀਬ ਬੱਚਿਆਂ ਦੀ ਹੈਲਪ ਕੀਤੀ। ਹੁਣ ਉਹ ਚਾਹੇ ਵਿਦੇਸ਼ ਵਾਪਸ ਚੱਲ ਗਏ ਹਨ, ਲੇਕਿਨ ਵੀਡੀਓ ਕਾਲ ਦੇ ਜ਼ਰੀਏ ਉਸ NGO ਦੇ ਨਾਲ ਜੁੜ ਚੁੱਕੇ ਨੇ। ਉਹਨਾਂ ਨੇ anmolkwatra ਨੂੰ ਵੀਡੀਓ ਕਾਲ ਕੀਤੀ ਤੇ ਇੰਨਾ ਹੀ ਨਹੀਂ, ਉਹਨਾਂ ਨੇ ਦੇਖਿਆ ਕਿ ਉਹ ਕਿਸ ਤਰ੍ਹਾਂ ਕੰਮ ਕਰ ਰਹੇ ਹਨ ਤੇ ਉਹਨਾਂ ਨੇ ਉਹਨਾਂ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਨੂੰ ਉਹ ਮੂਸਾ ਪਿੰਡ ਆ ਕੇ ਮਿਲ ਕੇ ਗਏ ਸੀ। ਇਸ ਵੀਡੀਓ ਨੂੰ ਕਿਸੇ ਹੋਰ ਨੇ ਨਹੀਂ ਸਗੋਂ anmolkwatra ਵੱਲੋਂ ਹੀ ਸਾਂਝਾ ਕੀਤਾ ਗਿਆ। ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ anmolkwatra steflondon ਦੀ ਵੀਡੀਓ ਕਾਲ ਤੇ ਉਹਨਾਂ ਸਾਰੇ ਬੱਚਿਆਂ ਦੇ ਨਾਲ ਗੱਲਬਾਤ ਕਰਵਾਉਂਦੇ ਨੇ ਤੇ ਉਹ ਸਾਰੇ ਵੀ ਉਹਨਾਂ ਦੇ ਨਾਲ ਗੱਲ ਕਰਕੇ ਬੇਹੱਦ ਖੁਸ਼ ਹੁੰਦੇ ਹੈ। ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ anmolkwatra ਲਿਖਦੇ ਹੈ, ਉਹ ਉਸ ਬੱਚੇ ਨੂੰ ਮਿਸ ਕਰ ਰਹੀ ਹੈ ਜਿਸ ਨੂੰ ਉਹ ਮਿਲ ਕੇ ਵਾਪਸ ਗਈ ਸੀ। ਇਸੇ ਦੌਰਾਨ anmolkwatra ਨੇ ਆਪਣੇ NGO ਦਾ ਕੰਮ ਵੀ ਦੱਸਿਆ ਕਿ ਕਿਸ ਤਰ੍ਹਾਂ ਉਹ ਕੰਮ ਕਰਦੇ ਹੈ, ਕਿਸ ਤਰ੍ਹਾਂ ਉਹ ਕੀ ਕੀ ਕਰਦੇ ਨੇ, ਤੇ ਇਹ ਸਾਰਾ ਕੰਮ ਦੇਖ ਕੇ steflondon ਵੀ ਬੇਹੱਦ ਖੁਸ਼ ਹੋਈ। ਇਸ ਸਾਰੀ ਗੱਲ ਦੀ ਜਾਣਕਾਰੀ anmolkwatra ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਦਿੱਤੀ ਗਈ ਹੈ। ਉਹਨਾਂ ਨੇ ਇਹ ਦਿਖਾਇਆ ਕਿ ਕਿਸ ਤਰ੍ਹਾਂ steflondon ਉਹਨਾਂ ਮਰੀਜ਼ਾਂ ਦੇ ਨਾਲ ਗੱਲ ਕਰਕੇ ਬੇਹੱਦ ਖੁਸ਼ ਹੈ। steflondon Hollywood ਦੇ ਬਹੁਤ ਫੇਮਸ ਸਿੰਗਰ ਹੈ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੇ ਨਾਲ ਵੀ ਕੰਮ ਕੀਤਾ ਹੈ। ਤੁਹਾਡੀ ਇਸ ਵੀਡੀਓ ਤੇ ਜੋ ਵੀ ਰਾਏ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। steflondon ਜੋ ਰੀਸੈਂਟਲੀ ਪੰਜਾਬ ਆਏ ਸੀ, ਉਹਨਾਂ ਨੇ ਪੰਜਾਬ ਆ ਕੇ ਮੂਸੇਵਾਲੇ ਦਾ ਜਨਮ ਦਿਨ ਉਹਨਾਂ ਦੇ ਮਾਪਿਆਂ ਦੇ ਨਾਲ ਮਨਾਇਆ। ਮੂਸਾ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ, ਲੇਕਿਨ ਇਸ ਦੌਰਾਨ steflondon ਦੀ ਮੁਲਾਕਾਤ anmolkwatra ਦੇ ਨਾਲ ਹੋਈ, ਜੋ ਕਿ ਇੱਕ NGO ਚਲਾ ਰਿਹਾ ਹੈ ਏਕ ਜ਼ਰੀਆ, ਤੇ ਇਸ NGO ਦੇ ਰਾਹੀਂ ਉਹ ਲੱਖਾਂ ਉਹਨਾਂ ਲੋਕਾਂ ਦੀ ਮਦਦ ਕਰਦੇ ਹੈ ਜਿਨ੍ਹਾਂ ਦੀ ਉਹ ਹੈਲਪ ਕਰ ਸਕਣ। steflondon ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੇ ਵੀ ਗਰੀਬ ਬੱਚਿਆਂ ਦੀ ਹੈਲਪ ਕੀਤੀ। ਹੁਣ ਉਹ ਚਾਹੇ ਵਿਦੇਸ਼ ਵਾਪਸ ਚੱਲ ਗਏ ਹਨ, ਲੇਕਿਨ ਵੀਡੀਓ ਕਾਲ ਦੇ ਜ਼ਰੀਏ ਉਸ NGO ਦੇ ਨਾਲ ਜੁੜ ਚੁੱਕੇ ਨੇ। ਉਹਨਾਂ ਨੇ anmolkwatra ਨੂੰ ਵੀਡੀਓ ਕਾਲ ਕੀਤੀ ਤੇ ਇੰਨਾ ਹੀ ਨਹੀਂ, ਉਹਨਾਂ ਨੇ ਦੇਖਿਆ ਕਿ ਉਹ ਕਿਸ ਤਰ੍ਹਾਂ ਕੰਮ ਕਰ ਰਹੇ ਹਨ ਤੇ ਉਹਨਾਂ ਨੇ ਉਹਨਾਂ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਨੂੰ ਉਹ ਮੂਸਾ ਪਿੰਡ ਆ ਕੇ ਮਿਲ ਕੇ ਗਏ ਸੀ। ਇਸ ਵੀਡੀਓ ਨੂੰ ਕਿਸੇ ਹੋਰ ਨੇ ਨਹੀਂ ਸਗੋਂ anmolkwatra ਵੱਲੋਂ ਹੀ ਸਾਂਝਾ ਕੀਤਾ ਗਿਆ। ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ anmolkwatra steflondon ਦੀ ਵੀਡੀਓ ਕਾਲ ਤੇ ਉਹਨਾਂ ਸਾਰੇ ਬੱਚਿਆਂ ਦੇ ਨਾਲ ਗੱਲਬਾਤ ਕਰਵਾਉਂਦੇ ਨੇ ਤੇ ਉਹ ਸਾਰੇ ਵੀ ਉਹਨਾਂ ਦੇ ਨਾਲ ਗੱਲ ਕਰਕੇ ਬੇਹੱਦ ਖੁਸ਼ ਹੁੰਦੇ ਹੈ। ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ anmolkwatra ਲਿਖਦੇ ਹੈ, ਉਹ ਉਸ ਬੱਚੇ ਨੂੰ ਮਿਸ ਕਰ ਰਹੀ ਹੈ ਜਿਸ ਨੂੰ ਉਹ ਮਿਲ ਕੇ ਵਾਪਸ ਗਈ ਸੀ। ਇਸੇ ਦੌਰਾਨ anmolkwatra ਨੇ ਆਪਣੇ NGO ਦਾ ਕੰਮ ਵੀ ਦੱਸਿਆ ਕਿ ਕਿਸ ਤਰ੍ਹਾਂ ਉਹ ਕੰਮ ਕਰਦੇ ਹੈ, ਕਿਸ ਤਰ੍ਹਾਂ ਉਹ ਕੀ ਕੀ ਕਰਦੇ ਨੇ, ਤੇ ਇਹ ਸਾਰਾ ਕੰਮ ਦੇਖ ਕੇ steflondon ਵੀ ਬੇਹੱਦ ਖੁਸ਼ ਹੋਈ। ਇਸ ਸਾਰੀ ਗੱਲ ਦੀ ਜਾਣਕਾਰੀ anmolkwatra ਵੱਲੋਂ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਦਿੱਤੀ ਗਈ ਹੈ। ਉਹਨਾਂ ਨੇ ਇਹ ਦਿਖਾਇਆ ਕਿ ਕਿਸ ਤਰ੍ਹਾਂ steflondon ਉਹਨਾਂ ਮਰੀਜ਼ਾਂ ਦੇ ਨਾਲ ਗੱਲ ਕਰਕੇ ਬੇਹੱਦ ਖੁਸ਼ ਹੈ।
steflondon Hollywood ਦੇ ਬਹੁਤ ਫੇਮਸ ਸਿੰਗਰ ਹੈ, ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੇ ਨਾਲ ਵੀ ਕੰਮ ਕੀਤਾ ਹੈ। ਵੈਲ, ਤੁਹਾਡੀ ਇਸ ਵੀਡੀਓ ਤੇ ਜੋ ਵੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।